ਇਹ ਮੰਦਿਰ ਜੋ ਕਿ ਲਗਭਗ ਪੰਜ ਹਜ਼ਾਰ ਵਰਸ਼ ਤੋਂ ਪੁਰਾਣੇ ਨੇ। ਇਹ ਜਿਹੜਾ ਮੰਦਿਰ ਹੈ, ਇਹ ਖਾਸ ਤੌਰ ਤੇ ਸਾਲ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਮਹੀਨੇ ਦੇ ਲਈ ਸਿਰਫ ਪਾਣੀ ਤੋਂ ਬਾਹਰ ਔਰ ਉਸ ਤੋਂ ਬਾਅਦ ਫਿਰ ਪਾਣੀ ਦੇ ਵਿੱਚ ਹੀ ਸਮਾ ਜਾਂਦਾ ਹੈ।
ये अपना पूरा ठीक है ना, यहाँ के शिकारी शिकारी होते हैं ना लोकल, तो मछली पकड़ते हैं यहाँ पे। और मतलब दो तीन चौं पंजा महीने बाद ये मतलब सूख जाता है।
है कि यहाँ पूरी बस्ती बस्ती थी, पूरे गांव बसते थे यहाँ, वो तो उजड़ के डैम में चले गए।
ਭਾਰਤ ਦੇ ਵਿੱਚ ਬਹੁਤ ਸਾਰੀਆਂ ਐਸੀ ਰਹੱਸਮਈ ਜਗ੍ਹਾ ਨੇ ਜਿਨ੍ਹਾਂ ਬਾਰੇ ਹੱਲੇ ਬਹੁਤ ਸਾਰੇ ਲੋਕ ਹੈ ਉਹ ਨਹੀਂ ਜਾਣਦੇ। ਅੱਜ ਤੁਹਾਨੂੰ ਅਸੀਂ Daily Post Punjab Haryana Himachal ਦੀ ਇਸ ਖਾਸ ਰਿਪੋਰਟ 'ਚ ਇੱਕ ਐਸੀ ਜਗ੍ਹਾ ਦੇ ਉੱਪਰ ਲੈ ਕੇ ਜਾਵਾਂਗੇ ਜਿਹੜੀ ਜਗ੍ਹਾ ਦੇ ਬਾਰੇ ਹਾਲੇ ਬਹੁਤ ਸਾਰੇ ਲੋਕ ਨਹੀਂ ਜਾਣਦੇ ਨੇ। ਸਭ ਤੋਂ ਪਹਿਲੇ ਇੱਕ ਵਾਰ ਤੁਸੀਂ ਇਹ ਤਸਵੀਰ ਦੇਖੋ ਕਿ ਲੋਕੇਸ਼ਨ ਤੁਹਾਨੂੰ ਦੇਖਣ 'ਚ ਲੱਗੇਗੀ ਕਿ ਕਿਸੇ ਬਾਹਰ ਕਿਸੇ ਰਾਜੇ ਦੀ ਲੱਗ ਰਹੀ ਹੈ, ਆਊਟ ਆਫ ਅਸੀਂ ਗੱਲ ਕਰੀਏ ਤਾਂ ਕੰਟਰੀ ਦੀ ਵੀ ਨਹੀਂ ਹੈ, ਕਿਸੇ ਬਾਹਰੀ ਦੇਸ਼ ਦੀ ਵੀ ਨਹੀਂ ਹੈ, ਔਰ ਇਹ ਸਿਰਫ ਭਾਰਤ ਦੀ ਹੀ ਇੱਕ ਤਸਵੀਰ, ਅਜਿਹੀ ਤਸਵੀਰ ਹੈ ਜੋ ਕਿ ਦੇਖਣ ਦੇ ਵਿੱਚ ਬਹੁਤ ਹੀ ਅਲੌਕਿਕ ਹੈ। ਔਰ ਤੁਸੀਂ ਦੇਖੋ ਕਿ ਬਹੁਤ ਸਾਰੇ ਜਿਹੜੇ ਟੂਰਿਸਟ ਨੇ ਅੱਜ ਕੱਲ੍ਹ ਇਸ ਸਥਾਨ ਦਾ ਰੁਖ ਕਰ ਰਹੇ ਨੇ। ਔਰ ਅਗਰ ਤੁਸੀਂ ਖਾਸ ਤੌਰ ਤੇ ਪੰਜਾਬ ਚੋਂ ਜਾਂ ਪੰਜਾਬ ਦੇ ਨੇੜਲੇ ਰਾਜਾਂ ਤੋਂ ਆ ਰਹੇ ਹੋ ਤਾਂ ਇਸ ਜਗ੍ਹਾ ਦੇ ਉੱਪਰ ਆ ਕੇ ਤੁਸੀਂ ਬਿਲਕੁਲ ਆਪਣੀ ਪਰਿਵਾਰ ਦੇ ਨਾਲ ਔਰ ਇਸ ਜਗ੍ਹਾ ਦਾ ਆਨੰਦ ਜਿਹੜਾ ਉਹ ਲੈ ਸਕਦੇ ਹੋ। ਇੱਕ ਵਾਰ ਤੁਹਾਨੂੰ ਪਹਿਲੇ ਇਹ ਤਸਵੀਰ ਪਿੱਛੇ ਦਿਖਾਵਾਂਗੇ ਕਿ ਸੀਨਰੀ ਦੇਖੋ ਕਿੰਨੀ ਜ਼ਬਰਦਸਤ ਜਿਹੜੀ ਸੀਨਰੀ ਹੈ, ਵਿਊ ਜਿਹੜਾ ਇਹ ਕਿਸ ਤਰੀਕੇ ਦਾ ਹੈ। ਇੱਕ ਵਾਰ ਜਿਹੜੀ ਇਹ ਤਸਵੀਰ ਤੁਸੀਂ ਦੇਖੋਗੇ ਤੇ ਹੈਰਾਨ ਹੋਵੋਗੇ। ਫਿਲਹਾਲ ਇਹ ਜਗ੍ਹਾ ਜਿਸ ਥਾਂ ਤੇ ਅਸੀਂ ਜਾਣਾ ਹੈ ਉੱਥੋਂ ਦੋ ਕਿਲੋਮੀਟਰ ਹਾਲੇ ਅਸੀਂ ਪਿੱਛੇ ਆ। ਵਿਊ ਦੇਖਿਆ, ਰਸਤੇ 'ਚ ਅਸੀਂ ਵੀ ਰੁਕੇ, ਤੇ ਆਓ ਤੁਹਾਨੂੰ ਹੁਣ ਉਸ ਜਗ੍ਹਾ ਤੇ ਲੈ ਚੱਲੀਏ ਜਿੱਥੇ ਅੱਜ ਦਾ ਜਿਹੜੀ ਇਹ ਖਾਸ ਰਿਪੋਰਟ ਹੈ ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਜਗ੍ਹਾ ਦੇ ਉੱਪਰ। ਸੋ ਇਸ ਸਮੇਂ ਅਸੀਂ ਉਸ ਰਹੱਸਮਈ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਹਾਂ ਜਿਸ ਦਾ ਨਾਮ ਹੈ ਬਾਥੂ ਕੀ ਲੜੀ। ਬਾਥੂ ਕੀ ਲੜੀ ਪੰਜਾਬ ਤੋਂ ਬਿਲਕੁਲ ਨੀਅਰੈਸਟ ਹਿਮਾਚਲ ਦੇ ਕਾਂਗੜਾ ਦੇ ਵਿੱਚ ਸਥਿਤ ਹੈ। ਔਰ ਇਹ ਜਿਹੜਾ ਇਤਿਹਾਸ ਪਹਿਲੇ ਸਭ ਤੋਂ ਪਹਿਲੇ ਜਿਹੜਾ ਰਹੱਸਮਈ ਇਸ ਜਗ੍ਹਾ ਦਾ ਕੀ ਇਤਿਹਾਸ ਹੈ ਕਿ ਜਿਹੜੀ ਸਭ ਤੋਂ ਪਹਿਲੇ ਜਿਹੜੇ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਹ ਮੰਦਿਰ ਜੋ ਕਿ ਲਗਭਗ ਪੰਜ ਹਜ਼ਾਰ ਵਰਸ਼ ਤੋਂ ਪੁਰਾਣੇ ਨੇ। ਪੰਜ ਹਜ਼ਾਰ ਪੁਰਾਣੇ ਸਾਲ ਤੋਂ ਪੁਰਾਣਾ ਇਸ ਮੰਦਿਰ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ ਹੈ ਔਰ ਪਾਂਡਵਾਂ ਦੇ ਨਾਲ ਮਹਾਭਾਰਤ ਕਾਲ ਦੇ ਸਮੇਂ ਦਾ ਇਸ ਮੰਦਿਰ ਦਾ ਇਤਿਹਾਸ ਹੈ ਔਰ ਬਹੁਤ ਹੀ ਪੁਰਾਣਾ ਇਤਿਹਾਸ ਇਸ ਮੰਦਿਰ ਦਾ। ਔਰ ਸਵਰਗ ਦੀ ਸੀੜੀ ਦਾ ਵੀ ਇੱਥੇ ਜਿਹੜਾ ਰਹੱਸ ਹੈ ਉਹ ਉਹ ਵੀ ਦੱਸਿਆ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਇਸ ਜਗ੍ਹਾ ਬਾਰੇ ਹੱਲੇ ਨਹੀਂ ਸੀ ਜਿਹੜੇ ਜਾਣਦੇ। ਅੱਜ Daily Post Punjab Haryana Himachal ਦੀ ਇਸ ਖਾਸ ਰਿਪੋਰਟ 'ਚ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਵੀ ਕਰਵਾਵਾਂਗੇ ਔਰ ਇਸ ਜਗ੍ਹਾ ਦਾ ਇਤਿਹਾਸ ਹੈ ਜਿਹੜਾ ਰਹੱਸਮਈ ਇਤਿਹਾਸ। ਔਰ ਇਹ ਜਿਹੜਾ ਮੰਦਿਰ ਹੈ ਇਹ ਖਾਸ ਤੌਰ ਤੇ ਸਾਲ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਮਹੀਨੇ ਦੇ ਲਈ ਸਿਰਫ ਪਾਣੀ ਤੋਂ ਬਾਹਰ ਔਰ ਉਸ ਤੋਂ ਬਾਅਦ ਫਿਰ ਪਾਣੀ ਦੇ ਵਿੱਚ ਹੀ ਸਮਾ ਜਾਂਦਾ ਹੈ। ਲਗਭਗ ਸਾਲ ਦੇ ਵਿੱਚ ਇਹ ਸਿਰਫ ਇੱਕ ਅਜਿਹਾ ਮੰਦਿਰ ਜਿਹੜਾ ਕਿ ਤਿੰਨ ਤੋਂ ਚਾਰ ਮਹੀਨੇ ਦੇ ਲਈ ਪਾਣੀ ਤੋਂ ਬਾਹਰ, ਜਿਸ ਦੇ ਦਰਸ਼ਨ ਕਰਨ ਦੇ ਲਈ ਬਹੁਤ-ਬਹੁਤ ਦੂਰ ਤੋਂ ਹੁਣ ਲੋਕ ਇੱਥੇ ਪਹੁੰਚ ਰਹੇ ਨੇ ਔਰ ਇਸ ਤੋਂ ਬਾਅਦ ਫਿਰ ਸਾਲ ਭਰ ਦੇ ਲਗਭਗ ਜਿਹੜੇ ਸੱਤ ਤੋਂ ਅੱਠ ਮਹੀਨੇ ਦੇ ਕਰੀਬ ਦਾ ਜਿਹੜਾ ਸਮਾਂ ਹੁੰਦਾ ਹੈ, ਇਹ ਫਿਰ ਜਿਹੜਾ ਦੁਬਾਰਾ ਪਾਣੀ ਦੇ ਵਿੱਚ ਹੀ ਲੁਪਤ ਹੋ ਜਾਂਦਾ। ਔਰ ਸਭ ਤੋਂ ਪਹਿਲੇ ਇੱਕ ਵਾਰ ਤਸਵੀਰ ਇਸ ਖੂਬਸੂਰਤ ਮੰਦਿਰ ਦਾ ਇਤਿਹਾਸ ਜਿਹੜਾ ਕਈ ਹਜ਼ਾਰ ਸਾਲ ਪੁਰਾਣਾ ਸਮੇਟੇ ਬੈਠਿਆ ਹੈ। ਔਰ ਇਹ ਜਿਹੜੀ ਜਗ੍ਹਾ ਹੈ ਜਵਾਲੀ, ਜੋ ਕਿ ਕਾਂਗੜਾ ਦੇ ਵਿੱਚ ਸਥਿਤ ਹੈ ਹਿਮਾਚਲ ਪ੍ਰਦੇਸ਼ ਦੇ, ਔਰ ਕਾਫੀ ਲੰਬੇ ਸਮੇਂ ਤੋਂ ਇਸ ਇਤਿਹਾਸ ਦੇ ਬਾਰੇ ਜਿਹੜਾ ਰੂਬਰੂ ਜਿਹੜਾ ਉਹ ਵੀ ਤੁਹਾਨੂੰ ਕਰਵਾਵਾਂਗੇ। ਔਰ ਮੰਦਿਰ ਪਰਿਸਰ 'ਚ ਜਿਹੜੇ ਪੁਜਾਰੀ ਜੀ ਬੈਠੇ ਨੇ ਉਹਨਾਂ ਕੋਲ ਵੀ ਇਸ ਬਾਰੇ ਜਿਹੜਾ ਇਸ ਮੰਦਿਰ ਦਾ ਇਤਿਹਾਸ ਵੀ ਜਾਣਾਂਗੇ ਔਰ ਖਾਸ ਤੌਰ ਤੇ ਲੋਕ ਜਿਹੜੇ ਇਸ ਬਾਰੇ ਹਾਲੇ ਨਹੀਂ ਜਾਣਦੇ ਨੇ ਉਹ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚ ਸਕਦੇ ਨੇ, ਉਹ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਸੋ ਇੱਕ ਵਾਰ ਤੁਸੀਂ ਤਸਵੀਰ ਦੇਖੋ ਕਿ ਕਿੰਨੇ ਕਿੰਨੇ ਦੂਰ ਤੋਂ ਜਿਹੜੇ ਲੋਕ ਨੇ ਇਸ ਸਥਾਨ ਤੇ ਮਾਨਤਾ ਅਨੁਸਾਰ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ, ਕਿਉਂਕਿ ਇੱਕ ਲੰਬਾ ਸਮਾਂ ਇਹ ਜਿਹੜਾ ਮੰਦਿਰ ਹੈ ਉਹ ਪਾਣੀ ਦੇ ਵਿੱਚ ਹੀ ਸਮਾਇਆ ਰਹਿੰਦਾ। ਸੋ ਸਭ ਤੋਂ ਪਹਿਲੇ ਇੱਕ ਮੰਦਿਰ ਪਰਿਸਰ ਦੀ ਜਿਹੜੀ ਤਸਵੀਰ, ਸਭ ਤੋਂ ਪਹਿਲੇ ਇਹ ਵਿਊ ਜਿਹੜਾ ਆਊਟਸਾਈਡ ਦਾ ਤੁਸੀਂ ਦੇਖੋ, ਕਿਉਂਕਿ ਡੈਮ ਦਾ ਏਰੀਆ ਵੀ ਜਿਹੜਾ ਕਾਫੀ ਇਸ ਸਾਈਡ ਦੇ ਉੱਪਰ ਵਿਚਕਾਰ ਇਹ ਜਿਹੜਾ ਮੰਦਿਰ ਜਿਹੜਾ ਬਣਿਆ ਹੋਇਆ ਔਰ ਕਾਫੀ ਸਾਰੇ ਟੂਰਿਸਟ ਇਸ ਸਮੇਂ ਇੱਥੇ ਪਹੁੰਚਦੇ ਨੇ। ਉਹਨਾਂ ਕੋਲ ਵੀ ਜਾਣਾਂਗੇ ਕਿ ਆਖਿਰ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ ਦਰਸ਼ਨ ਕਰਨ ਦੇ ਲਈ, ਕਿਸ ਜਗ੍ਹਾ ਤੋਂ ਆਏ ਨੇ, ਕਿਉਂਕਿ ਜਦੋਂ ਦਾ ਇਸ ਮੰਦਿਰ ਬਾਰੇ ਲੋਕਾਂ ਨੂੰ ਪਤਾ ਲੱਗਿਆ ਤਾਂ ਕਾਫੀ ਕਾਫੀ ਦੂਰ ਤੋਂ ਲੋਕ ਇੱਥੇ ਪਹੁੰਚ ਰਹੇ। ਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਰਮਾ ਦੇਵੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਦੇ ਰਹਿਣ ਵਾਲੇ।
ਇੱਥੋਂ ਦੇ ਲੋਕਲ?
ਹਾਂਜੀ, ਲੋਕਲ।
ਸੋ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਅੱਜਕੱਲ ਇੱਥੇ ਆ ਰਹੇ ਨੇ ਔਰ ਕੁਝ ਹੀ ਸਮੇਂ ਦੇ ਲਈ ਪਾਣੀ ਤੋਂ ਬਾਹਰ ਇਹ ਜਿਹੜਾ ਮੰਦਿਰ ਰਹਿੰਦਾ ਔਰ ਸਾਲ ਭਰ ਫਿਰ ਜਿਹੜਾ ਪਾਣੀ ਦੇ ਵਿੱਚ ਹੀ ਚਲਾ ਜਾਂਦਾ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ ਇਸ ਬਾਰੇ, ਜਿਹੜੇ ਲੋਕ ਹਾਲੇ ਨਹੀਂ ਜਾਣਦੇ ਨੇ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ? ਦਰਸ਼ਨ ਕਰਨ ਦੇ ਲਈ ਲੋਕ ਇੱਥੇ ਪਹੁੰਚ ਰਹੇ ਨੇ।
ਹਾਂਜੀ ਹਾਂਜੀ, ਹਾਂ ਜੀ, ਬੜੀ ਦੂਰ ਦੂਰ ਦੇ ਲੋਕ ਆਉਂਦੇ ਨੇ, ਹਾਂਜੀ, ਦਰਸ਼ਨ ਕਰਨੇ ਵਾਸਤੇ। ਕਹਿੰਦਾ ਅੱਛਾ ਹੈ, ਜਗ੍ਹਾ ਵੀ ਅੱਛੀ ਹੈ ਤੇ ਵੀ ਥੋੜਾ ਪਾਣੀ ਥੋੜਾ ਬਚਾਅ ਹੈ, ਸਾਰੇ ਆਪਣਾ ਆਪਣਾ ਕਰਨਾ ਪੈਂਦਾ।
ਜੀ।
ਹਾਂਜੀ।
ਸੋ ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਸਥਾਨ ਬਾਰੇ ਨਹੀਂ ਵੀ ਸੀ ਪਤਾ, ਪਰ ਹੁਣ ਇਸ ਜਗ੍ਹਾ ਤੇ ਪਹੁੰਚਦੇ ਨੇ ਔਰ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਾਣਾਂਗੇ ਇਸ ਜਗ੍ਹਾ ਦੇ ਹੋਰ ਕੀ ਕੀ ਜਿਹੜੇ ਰਹੱਸੇ ਨੇ ਇਸ ਸਥਾਨ ਦੇ। ਸੋ ਇਸ ਮੰਦਿਰ ਦਾ ਜਿਹੜਾ ਪਾਵਨ ਇਤਿਹਾਸ ਸੀਗਾ, ਜਿਸ ਤਰੀਕੇ ਨਾਲ ਤੁਹਾਨੂੰ ਇੱਥੋਂ ਦਾ ਜਿਹੜਾ ਪਚਵੰਜਾ ਸੌ ਵਰਸ਼ ਇਤਿਹਾਸ ਜੋ ਕਿ ਮਾਨਤਾ ਅਨੁਸਾਰ ਜਿਹੜਾ ਦੱਸਿਆ ਜਾਂਦਾ ਹੈ ਔਰ ਭਗਵਾਨ ਸ਼ਿਵ ਭੋਲੇ ਔਰ ਵਿਸ਼ਨੂੰ ਭਗਵਾਨ ਨੂੰ ਸਮਰਪਿਤ ਇਹ ਜਿਹੜਾ ਮੰਦਿਰ ਹੈ ਔਰ ਖਾਸ ਤੌਰ ਤੇ ਸਾਲ ਦੇ ਲਗਭਗ ਸਿਰਫ ਤਿੰਨ ਤੋਂ ਚਾਰ ਮਹੀਨੇ ਤੱਕ ਇਸ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਜਿੱਥੇ ਇੱਕ ਪਾਸੇ ਸ਼ਰਧਾਲੂ ਦੂਰ ਦੂਰ ਤੋਂ ਹੁਣ ਇੱਥੇ ਪਹੁੰਚ ਰਹੇ ਨੇ ਔਰ ਨਤਮਸਤਕ ਹੋਣ ਲਈ ਇੱਥੇ ਆਉਂਦੇ ਨੇ। ਔਰ ਤਸਵੀਰ ਤੁਸੀਂ ਦੇਖੋ ਕਿ ਸਾਲ ਭਰ ਲਗਭਗ ਅੱਠ ਮਹੀਨੇ ਸਾਲ ਦੇ ਪਾਣੀ ਦੇ ਵਿੱਚ ਇਹ ਜਿਹੜਾ ਮੰਦਿਰ ਹੈ ਸਮਾਇਆ ਰਹਿੰਦਾ ਹੈ, ਪਰ ਉਸ ਦੇ ਬਾਵਜੂਦ ਵੀ ਇਹ ਤੁਸੀਂ ਜਿਹੜੇ ਤਸਵੀਰ ਕਿ ਕੀ ਇਹਦਾ ਇਤਿਹਾਸ ਇੰਨਾ ਪੁਰਾਣਾ ਔਰ ਖਾਸੀਅਤ ਤੁਸੀਂ ਦੇਖੋ ਕਿ ਇਹ ਜਿਹੜੇ ਪੱਥਰ ਨੇ ਬਾਥੂ ਪੱਥਰ ਦਾ ਜਿਹੜਾ ਇਹ ਦੱਸਿਆ ਜਾਂਦਾ ਜਿਸ ਦੇ ਨਾਲ ਇਸ ਦਾ ਨਿਰਮਾਣ ਜਿਹੜਾ ਹੋਇਆ ਔਰ ਹੁਣ ਜਦੋਂ ਪਾਣੀ ਤੋਂ ਬਾਹਰ ਚਾਰ ਮਹੀਨੇ ਦੇ ਲਈ ਲਗਭਗ ਜਦੋਂ ਇਹ ਮੰਦਿਰ ਰਹਿੰਦਾ ਤਾਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ ਔਰ ਆਸ-ਪਾਸ ਦੇ ਰਾਜਾਂ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ, ਆ ਕੇ ਨਤਮਸਤਕ ਹੁੰਦੇ ਨੇ ਔਰ ਇੱਕ ਮਨ ਨੂੰ ਸਕੂਨ ਵੀ ਮਿਲਦਾ ਹੈ, ਕਿਉਂਕਿ ਇਹ ਅਲੱਗ ਇੱਕ ਤਸਵੀਰ ਹੈ। ਬਹੁਤ ਸਾਰੇ ਹਿਮਾਚਲ ਦੇ ਵਿੱਚ ਮਾਨਤਾ ਦੇ ਅਨੁਸਾਰ ਮੰਦਿਰ ਜਿੱਥੇ ਲੋਕ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ, ਪਰ ਇੱਕ ਖਾਸ ਤਸਵੀਰ, ਵੱਖਰੀ ਤਸਵੀਰ ਕਿ ਪਾਣੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇੰਨਾ ਪੁਰਾਣਾ ਇਤਿਹਾਸ ਇਸ ਸਥਾਨ ਦਾ ਔਰ ਲੋਕ ਅੱਜ ਦਰਸ਼ਨ ਕਰ ਪਾ ਰਹੇ ਨੇ, ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਵੀ ਸਮਝਦੇ ਨੇ ਔਰ ਕੁਦਰਤ ਦਾ ਕਰਿਸ਼ਮਾ ਜਿਹੜਾ ਇੱਥੇ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਲਗਭਗ ਸ਼ਰਧਾਲੂ ਇਸੇ ਤਰੀਕੇ ਨਾਲ ਨਤਮਸਤਕ ਹੁੰਦੇ ਨੇ ਦੂਰ ਦੂਰ ਤੋਂ ਇਹਨਾਂ ਰਾਜਾਂ ਦੇ ਵਿੱਚ, ਅਲੱਗ-ਅਲੱਗ ਰਾਜਾਂ ਤੋਂ ਪਹੁੰਚ ਕੇ। ਸੋ ਗੱਲਬਾਤ ਕਰਦੇ ਹਾਂ ਕੁਝ ਸ਼ਰਧਾਲੂ ਜਿਹੜੇ ਇੱਥੇ ਆਏ ਨੇ। ਸਰ, ਕੀ ਨਾਮ ਹੈ ਆਪਣਾ ਔਰ ਕਿੱਥੋਂ ਆਏ ਹੋ ਤੁਸੀਂ?
मैं तो रानीताल से आया हूँ।
रानीताल से।
हाँ जी जी।
तो आपको जैसे पता लगा इस मंदिर का इतिहास, पहली बार ही आए हो यहाँ?
हाँ, मैं तो पहली बार ही आया।
पहली बार आए हो।
है तो यहाँ से, लेकिन पहली बार ही आया हूँ।
अच्छा, पहली बार ही आए।
हाँ जी।
तो कैसा यहाँ का, अगर हम अभी जैसे तीन महीने अभी फिलहाल पानी से अभी जो बाहर है, उसके बाद पानी में फिर समा जाता है और
हाँ, उसके बाद फिर पूरा समा जाएगा। अभी एक महीने के बाद लगभग।
एक महीने के बाद।
<clears throat> जैसे बरसात चालू होगी ना, उसके बाद पूरा पानी के अंदर चला जाएगा। तो पुरानी परंपरा है ये, सदियों से बना हुआ है राम मंदिर के टाइम से। तो चलो, आते हैं सभी श्रद्धालु <laughs> मत्था टेकने के लिए।
ਸੋ ਇਹ ਇੱਕ ਤਸਵੀਰ ਤੁਸੀਂ ਅਲੱਗ ਤਸਵੀਰ ਦੇਖੋ ਕਿ ਕਿੰਨਾ ਪੁਰਾਣਾ ਇਤਿਹਾਸ ਔਰ ਖਾਸ ਤੌਰ ਤੇ ਇੱਥੇ ਇੱਕ ਹੋਰ ਜਿਹੜਾ ਰਮ- ਅਹ ਮਹਾਭਾਰਤ ਕਾਲ ਦੇ ਨਾਲ ਇੱਕ ਜਿਹੜਾ ਇਸ ਜਗ੍ਹਾ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ ਹੈ ਕਿ ਜਦੋਂ ਪਾਂਡਵ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ ਅਗਿਆਤਵਾਸ ਦੇ ਦੌਰਾਨ ਔਰ ਸਵਰਗ ਤੱਕ ਜਾਣ ਲਈ ਜਿਹੜੀ ਸੀੜੀਆਂ ਦਾ ਜਿਹੜਾ ਨਿਰਮਾਣ ਸੀਗਾ ਉਹ ਇਸ ਜਗ੍ਹਾ ਦੇ ਉੱਪਰ ਲਗਭਗ ਜਿਹੜੀ ਚਾਲੀ ਸੀੜੀਆਂ ਦਾ ਦੱਸਿਆ ਜਾਂਦਾ ਹੈ ਕਿ ਜੋ ਇ- ਮਹਾਭਾਰਤ ਕਾਲ ਦੇ ਸਮੇਂ, ਉਹ ਵੀ ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਔਰ ਕੀ ਉਹ ਨਿਰਮਾਣ ਕਾਰਜ ਜਿਹੜਾ ਉਸ ਸਮੇਂ ਅਧੂਰਾ ਜਿਹੜਾ ਰਹਿ ਗਿਆ ਸੀ ਔਰ ਉਸ ਤੋਂ ਬਾਅਦ ਆਸ-ਪਾਸ ਦੇ ਖੇਤਰ ਜਿੱਥੋਂ ਲੋਕ ਇੱਥੇ ਪਹੁੰਚ ਰਹੇ ਨੇ, ਉਹ ਵੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਸੋ ਮੰਦਿਰ ਪਰਿਸਰ ਦੇ ਬਾਹਰ ਭਗਵਾਨ ਨੰਦੀ ਜੀ ਦੀ ਜਿਹੜੀ ਤੁਸੀਂ ਪ੍ਰਤਿਮਾ ਇੱਥੇ ਦੇਖ ਰਹੇ ਹੋ ਕਿ ਇਹ ਇੱਥੇ ਸਥਾਪਿਤ ਹੈ ਔਰ ਇਸੇ ਤਰੀਕੇ ਨਾਲ ਜਦੋਂ ਸ਼ਰਧਾਲੂ ਪਹੁੰਚਦੇ ਨੇ, ਇਸ ਜਗ੍ਹਾ ਤੇ ਨਤਮਸਤਕ ਹੁੰਦੇ ਨੇ। ਸਾਡੇ ਨਾਲ ਇਸ ਸਮੇਂ ਇੱਥੇ ਲੋਕਲ ਜਿਹੜੇ ਲੋਕ ਨੇ, ਕੁਝ ਯੁਵਾ ਇੱਥੇ ਮੌਜੂਦ ਨੇ, ਉਹਨਾਂ ਕੋਲ ਜਾਣਾਂਗੇ ਕਿ ਜਦੋਂ ਇਹ ਮੰਦਿਰ ਪਾਣੀ ਦੇ ਵਿੱਚ ਸਮਾ ਜਾਂਦਾ ਤੇ ਉਦੋਂ ਇਸ ਸਮੇਂ ਇੱਥੇ ਦੇ ਜਿਹੜੇ ਕੀ ਹਾਲਾਤ ਹੁੰਦੇ ਨੇ।
ये मेरा नाम रिंकू है।
क्या नाम है आपका? रिंकू जी।
हाँ जी।
अच्छा, ये बताइए कि यहाँ पे जब ये सारी जगह जब पानी में समा जाती है तो उस समय क्या हालात यहाँ पे रहते हैं?
यहाँ के अपना पूरा ठीक है ना, यहाँ के शिकारी शिकूरी होते हैं ना लोकल, तो मछली पकड़ते हैं यहाँ पे। और मतलब दो तीन पे चौं पंजा महीने बाद ये मतलब सूख जाता है, ठीक है। फिर निक, हाँ जी, फिर निकल जाता है ना, फिर उधर से बोट आते हैं, वो चढ़ाते हैं और चले जाते हैं वापस।
ਚਾਰ ਪੰਜ
और इधर हमने बहुत इंजॉय किया है, ठीक है। जैसे नहाते थे, पीछे दिखा दो आप, नहाए हैं यहाँ पे भी नहाए हैं, पूरा मज़ा किया था हमने। और अच्छा एरिया यहाँ का।
ਲੋਕਲ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਦਾ ਇਹ ਕਹਿਣਾ ਕਿ ਜਦੋਂ ਪਾਣੀ ਦੇ ਵਿੱਚ ਇਹ ਜਿਹੜਾ ਮੰਦਿਰ ਸਮਾਉਂਦਾ ਹੈ ਤਾਂ ਉਸ ਤੋਂ ਬਾਅਦ ਕੁਝ ਜਿਹੜੀਆਂ ਸ- ਆਸ-ਪਾਸ ਦੀਆਂ ਬਿਲਡਿੰਗਸ ਨੇ, ਉੱਥੇ ਆਉਂਦੇ ਨੇ ਔਰ ਇਸ਼ਨਾਨ ਵੀ ਕਰਦੇ ਨੇ। ਸੋ ਬੜਾ ਇੱਕ ਰਿਸਕੀ ਕੰਮ ਵੀ ਹੈ। ਔਰ ਇਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਕਲੋਜ਼ ਕਰਕੇ ਤਸਵੀਰ ਦਿਖਾਉਂਦੇ ਆ, ਜਿਹੜਾ ਮਾਨਤਾ ਦੇ ਅਨੁਸਾਰ ਜਿਹੜਾ ਇੱਥੇ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਤਸਵੀਰ ਹੈ, ਇਹ ਤੁਹਾਨੂੰ ਇਹ ਦਿਖਾਉਂਦੇ ਆ ਕਿ ਅਗਿਆਤਵਾਸ ਦੇ ਦੌਰਾਨ ਜਦੋਂ ਮਹਾਭਾਰਤ ਕਾਲ ਦੇ ਸਮੇਂ ਪਾਂਡਵ ਇਸ ਜਗ੍ਹਾ ਦੇ ਉੱਪਰ ਪਹੁੰਚੇ ਤਾਂ ਇਸ ਚੀਜ਼ ਬਾਰੇ ਦੱਸਿਆ ਗਿਆ ਸੀ ਕਿ ਸਵਰਗ ਦੀ ਸੀੜੀਆਂ ਦਾ ਨਿਰਮਾਣ ਕਰਨ ਦੇ ਲਈ ਚਾਲੀ ਸੀੜੀਆਂ ਦਾ ਜਿਹੜਾ ਇਤਿਹਾਸ ਦੇ ਵਿੱਚ ਦੱਸਿਆ ਗਿਆ। ਇਹ ਉਹ ਸਥਾਨ ਹੈ ਜਿੱਥੇ ਇਹ ਸੀੜੀਆਂ ਜਿਹੜੀ ਤੁਸੀਂ ਫਿਲਹਾਲ ਜਿਹੜੀਆਂ ਇਹ ਹੁਣ ਬਿਲਕੁਲ ਹੀ ਧਵਸਤ ਹੋ ਚੁੱਕੀਆਂ ਨੇ ਪਾਣੀ ਦੇ ਕਾਰਨ, ਕਿਉਂਕਿ ਅ, ਜਦੋਂ ਵੀ ਪਾਣੀ ਦੇ ਵਿੱਚ ਇਹ ਮੰਦਿਰ ਰਹਿੰਦਾ। ਔਰ ਫਿਰ ਵੀ ਤੁਸੀਂ ਦੇਖੋ ਕਿ ਪੰਜ ਹਜ਼ਾਰ ਸਾਲ ਪੁਰਾਣਾ ਲਗਭਗ ਇਸ ਦਾ ਇਤਿਹਾਸ ਹੈ। ਔਰ ਜੋ ਮਹਾਭਾਰਤ ਕਾਲ ਦੇ ਵਿੱਚ ਦੱਸਿਆ ਗਿਆ ਸੀ ਕਿ ਅ, ਸ਼੍ਰੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਕੁਝ ਸਮਾਂ ਜਿਹੜਾ ਦਿੱਤਾ ਜਾਏ, ਤਾਂ ਇੱਕ ਛੇ ਮਹੀਨੇ ਦੀ ਇੱਕ ਰਾਤ ਜਿਹੜੀ ਹੈ ਦੱਸਿਆ ਜਾਂਦਾ ਕਿ ਉਦੋਂ ਦਿੱਤੀ ਗਈ ਸੀ, ਪਰ ਫਿਰ ਵੀ ਸਵੇਰ ਤੱਕ ਇਸ ਦਾ ਨਿਰਮਾਣ ਨਹੀਂ ਸੀ ਹੋ ਸਕਿਆ। ਉਸ ਤੋਂ ਬਾਅਦ ਇਸ ਥਾਂ ਦਾ ਜਿਹੜਾ ਇਤਿਹਾਸ ਤੁਹਾਨੂੰ ਜਿਹੜਾ ਅਸੀਂ ਦੱਸਿਆ ਕਿ ਮਹਾਭਾਰਤ ਕਾਲ ਦੇ ਨਾਲ ਜੁੜਿਆ ਹੋਇਆ, ਪਾਂਡਵਾਂ ਦੇ ਸਮੇਂ ਅ, ਜਿਹੜੇ ਇੱਥੇ ਪਹੁੰਚੇ ਸੀਗੇ, ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਲ ਇਸ ਜਗ੍ਹਾ ਦਾ ਇਤਿਹਾਸ ਹੈ। ਔਰ ਪਚਵੰਜਾ ਸੌ ਸਾਲ ਪੁਰਾਣਾ ਇਤਿਹਾਸ ਔਰ ਸਾਲ ਦੇ ਵਿੱਚ ਸਿਰਫ ਲਗਭਗ ਤਿੰਨ ਤੋਂ ਚਾਰ ਮਹੀਨੇ ਦੇ ਲਈ ਇਹ ਮੰਦਿਰ ਜਿਹੜਾ ਪਾਣੀ ਤੋਂ ਬਾਹਰ, ਜਿਸ ਦੇ ਦਰਸ਼ਨ ਕਰਨ ਦੇ ਲੋਕ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ। ਔਰ ਅੱਠ ਦੇ ਕਰੀਬ ਜਿਹੜੇ ਇਸ ਦੇ ਆਸ-ਪਾਸ ਜਿਹੜੇ ਮੰਦਿਰ ਬਣੇ ਹੋਏ ਨੇ, ਜੋ ਕਿ ਅ, ਭਗਵਾਨ ਵਿਸ਼ਨੂੰ, ਬ੍ਰਹਮਾ ਜੀ ਔਰ ਕ੍ਰਿਸ਼ਨ ਜੀ, ਰਾਮ ਦਰਬਾਰ ਦਾ ਜਿਹੜਾ ਇੱਥੇ ਹੈ, ਉਸ ਤੋਂ ਬਾਅਦ ਭਗਵਾਨ ਸ਼ਿਵ ਭੋਲੇ ਨੂੰ ਸਮਰਪਿਤ ਜਿਹੜੇ ਇਹ ਮੰਦਿਰ, ਜਿਹੜੀਆਂ ਤਸਵੀਰਾਂ ਅਲੱਗ-ਅਲੱਗ ਦੱਸੀਆਂ ਜਾਂਦੀਆਂ ਨੇ। ਸੋ ਹੁਣ ਫਿਲਹਾਲ ਜਦੋਂ ਇਹ ਮੰਦਿਰ ਪਾਣੀ ਤੋਂ ਬਾਹਰ ਹੈ ਤਾਂ ਦਰਸ਼ਨ ਕਰਨ ਦੇ ਲਈ ਵੱਖ-ਵੱਖ ਰਾਜਾਂ ਤੋਂ ਲੋਕਲ ਲੋਕ ਇਸ ਜਗ੍ਹਾ ਤੇ ਪਹੁੰਚ ਰਹੇ ਨੇ। ਸੋ ਅਸੀਂ ਵੀ ਚਾਹੁੰਦੇ ਕਿ ਅੱਜ ਦੀ ਜਿਹੜੀ ਇਹ ਖਾਸ ਰਿਪੋਰਟ ਦਿਖਾਈ ਸੀ Daily Post Punjab Haryana Himachal ਦੀ, ਜਿਹੜੇ ਲੋਕ ਇਸ ਜਗ੍ਹਾ ਬਾਰੇ ਨਹੀਂ ਸੀ ਜਾਣਦੇ ਉਹ ਇੱਕ ਵਾਰ ਇਸ ਜਗ੍ਹਾ ਤੇ ਆ ਕੇ ਦਰਸ਼ਨ ਜਿਹੜੇ ਹੈ ਉਹ ਜ਼ਰੂਰ ਕਰਨਗੇ। ਸੋ ਇਸ ਸਥਾਨ ਦੇ ਇਤਿਹਾਸ ਦੇ ਬਾਰੇ ਸਾਡੇ ਨਾਲ ਇੱਕ ਲੋਕਲ ਜਿਹੜੇ ਵਸਨੀਕ ਨੇ ਉਹ ਮੌਜੂਦ ਨੇ, ਜੋ ਕਿ ਇਸ ਇਲਾਕੇ ਦੇ ਹੀ ਰਹਿਣ ਵਾਲੇ ਨੇ। ਸੋ ਉਹਨਾਂ ਕੋਲੋਂ ਜ਼ਿਆਦਾ ਜਾਣਕਾਰੀ ਲਵਾਂਗੇ ਇਸ ਇਲ- ਮੰਦਿਰ ਦੇ ਇਤਿਹਾਸ ਬਾਰੇ ਵੀ, ਕਿਉਂਕਿ ਇਹਨਾਂ ਦਾ ਉਮਰ ਦਾ ਤਕਾਜ਼ਾ ਵੀ ਹੈ। ਸੋ क्या नाम है जी आपका?
उत्तम चंद।
सो कितनी उम्र होगी आपकी?
इकहत्तर साल।
इकहत्तर साल। तो इस जगह के इतिहास के बारे में थोड़ी जानकारी दीजिए, क्या है इस जगह?
जानकारी ये है कि छह सौ साल हो गया इसको।
जी।
इसको बने हुए छह सौ साल हो गए लगभग। हाँ, अगर ज़्यादा जानकारी लेनी है तो कंदरोड़ी चले जाओ, वहाँ आपको इतिहास मिल जाएगा इसी मंदिर का।
ठीक है।
वहाँ बना हुआ है कंदरोड़ी में।
तो उत्तम जी, अगर हम बात करते हैं, आप जैसे बता रहे हो कि काफ़ी वर्ष जो पुराना इस मंदिर का इतिहास है, आपने जब से होश संभाली है तब से पहले क्या यहाँ पे हालात थे? जैसे बताया जाता है कि साल भर में तीन से चार महीने पानी से बाहर रहता है और बाकी टाइम जो है पानी के अंदर ही समाया रहता है।
देखिए,
कैसे देखा आपने ये हालात?
देखिए, ऐसा है कि यहाँ पूरी बस्ती बस्ती थी, पूरे गांव बसते थे यहाँ। वो तो उजड़ के डैम में चले गए। ये इस जगह पे बट वृक्ष का पेड़ था बहुत बड़ा। वहाँ जब रामनवमी होती थी ना, उसमें झूले पड़ते थे। एक वहाँ पे होता था बट वृक्ष का, वहाँ भी झूले पड़ते थे। तो वहाँ झूले झूलते थे, उस समय भंडारे लगते थे। ये कृष्ण भगवान का मंदिर है।
जी।
हाँ जी।
तो जैसे इतिहास जो इस मंदिर का बताया जाता है, अभी फ़िलहाल इस मंदिर में जैसे भगवान शिव जी, विष्णु जी का इतिहास भी जोड़कर देखा जाता है। और अगर हम उस समय की आपकी उम्र आपने बड़ों से भी सुना होगा, अगर आप यहाँ पे रहते हैं तो यही हालात रहते थे कि पानी में ही ऐसे जैसे साल में तीन चार महीने रहता था।
ये आया सन चौहत्तर से लेके छिहत्तर से लेके उन्नीस सौ छिहत्तर से लेके तो जैसे डैम बन गया पौंग डैम, इसलिए यहाँ से बस्ती वगैरह जो भी गांव को थे उजड़ गए, तब पानी में आया।
छिहत्तर से लेकर।
फिर भी उसके पानी चढ़ने के बावजूद भी ये फिर भी वैसे के वैसे ही है। जी जी।
ਤੋ ਇਹ ਅ, ਜਿਹੜੇ ਲੋਕਲ ਇੱਥੋਂ ਦੇ ਵਸਨੀਕ ਹੈ ਉਹਨਾਂ ਦੇ ਮੁਤਾਬਿਕ ਕਿ ਇਹ ਵਰਸ਼ ਲਗਭਗ ਜਿਹੜਾ ਕਈ ਸੌ ਸਾਲ ਪੁਰਾਣਾ ਜਿਹੜਾ ਇਸ ਮੰਦਿਰ ਦਾ ਇਤਿਹਾਸ ਉਹ ਵੀ ਰਿਹਾ।
छह सौ साल।
ਔਰ ਇੱਥੇ ਪਹਿਲੇ ਇੱਕ ਪੂਰਾ ਪਿੰਡ ਦਾ ਪਿੰਡ ਵਸਿਆ ਕਰਦਾ ਸੀ, ਪਰ ਡੈਮ ਦੇ ਵਿੱਚ ਬਹੁਤ ਸਾਰੀ ਜਗ੍ਹਾ ਆਉਣ ਦੇ ਕਾਰਨ, ਪਾਣੀ ਆਉਣ ਦੇ ਕਾਰਨ ਜਿਹੜਾ ਹੈ ਇਹ ਪੂਰੇ ਦਾ ਪੂਰਾ ਇਲਾਕਾ ਜਿਹੜਾ ਪਾਣੀ ਦੀ ਚਪੇਟ ਦੇ ਵਿੱਚ ਆਇਆ। ਪਰ ਫਿਰ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਤੋਂ ਇਸ ਮੰਦਿਰ ਦਾ ਜਿਹੜਾ ਨਿਰਮਾਣ ਤੋਂ ਬਾਅਦ ਅਗਰ ਇਹ ਗੱਲ ਕਰਦੇ ਹਾਂ, ਸਾਲ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਮਹੀਨੇ ਤੱਕ ਜਿਹੜਾ ਪ- ਬਾਹਰ ਔਰ ਬਾਕੀ ਸਮਾਂ ਜਿਹੜਾ ਪਾਣੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਤੁਸੀਂ ਇਹ ਤਸਵੀਰ ਦੇਖੋ ਕਿ ਉਸੇ ਤਰੀਕੇ ਦੇ ਨਾਲ ਹੀ ਮੰਦਿਰ ਅੱਜ ਵੀ ਜਿਹੜਾ ਦੇਖਣ ਦੇ ਵਿੱਚ ਲੱਗਦਾ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਬਾਥੂ ਕੀ ਲੜੀ, ਹਿਮਾਚਲ ਪ੍ਰਦੇਸ਼।